ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਜਿੰਮੂ ਵਿਚਾਰਾ ਦੇਖ ਲਓ, ਹਜੇ ਵੀ ਪਿਆ ਸੀ। ਚਾਹ ਤਾਂ ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਸੀ, ਅੱਜ ਤਾਂ ਹਜੇ ਮੌਸਮ ਥੋੜ੍ਹਾ ਠੀਕ ਹੈ। ਤੇ ਗਰਮੀ ਕਰਕੇ ਨਾ ਵੀਡੀਓ ਨਹੀਂ ਬਣਾਈ ਜਾਂਦੀ। ਤੇ ਜਿੰਮੂ ਦੇਖ ਲਓ ਵਿਚਾਰਾ ਪਿਆ ਕਿਵੇਂ ਆ। ਜਿੰਮੂ ਹਜੇ ਵੀ ਐਂ ਪਿਆ ਲੇਟਿਆ, ਏਸੀ ਚੱਲੀ ਆ, ਨਿਕਲਦਾ ਨਹੀਂ। ਐਤਕੀ ਬਿੱਲ ਕਾਫੀ ਆ ਗਿਆ ਏਸੀ ਦਾ। ਤੇ ਚਲੋ ਐਂ ਕਹੀਦਾ ਗਰਮੀ ਬਾਹਲੀ, ਬਿਮਾਰ ਹੋ ਗਏ ਫਿਰ ਵੀ ਲੱਗਣੀ ਆ। ਦੇਖੋ ਪਿਆ ਜਿੰਮੂ, ਜਿੰਮੂ ਬਹੁਤ ਉਹ ਆ, ਜਮਾਂ ਹੀ ਨਹੀਂ ਮਾੜਾ ਜਿਹਾ ਨਿਕਲਦਾ, ਬਸ ਘੁੰਮਣ ਘੰਮਣ ਜਾਂਦਾ, ਘੁੰਮ ਘੁੰਮਣੀ ਕਰਾ ਕੇ ਲਿਆਉਂਦੀ ਉਦੋਂ ਆ ਬਸ, ਨਹੀਂ ਤਾਂ। ਮੈਨੂੰ ਲੱਗੀ ਆ ਭੁੱਖ ਅੱਜ ਬਹੁਤ ਜ਼ਿਆਦਾ ਤੇ ਮੈਂ ਸੱਤ ਵੱਜ ਗਏ ਤੇ ਮੈਂ ਕਹਿੰਦਾ ਚੂਰੀ ਬਣਾਉਂਦੀ ਆ, ਜਿੰਮੂ ਬਹੁਤ ਖੁਸ਼ ਹੋ ਕੇ ਖਾਂਦਾ। ਆਟਾ ਮੈਂ ਲਿਆ ਗੁੰਨ੍ਹ ਤੇ ਮੈਂ ਕਹਿੰਦਾ ਘਿਓ ਦੀ ਤੇ ਸ਼ੱਕਰ ਦੀ, ਸ਼ੱਕਰ ਪਾ ਕੇ ਚੂਰੀ ਬਣਾਉਂਦੀ ਆ। ਲੈ ਜਿੰਮੂ ਵੀ ਆ ਗਿਆ। ਨਹੀਂ ਪਾਸੇ ਜਾ, ਆ ਗਿਆ ਜਿੰਮੂ, ਭੱਜ ਕੇ ਆ ਗਿਆ। ਉਹਦੀ ਵੀਡੀਓ ਬਣਾਉਂਦੀ ਸੀ ਨਾ, ਇਹਦਾ ਨਾਂ ਲਿਆ ਜਿੰਮੂ ਪਿਆ, ਉਹਦੀ ਉੱਠ ਕੇ ਆ ਗਿਆ। ਜਿੰਮੂ ਗਰਮੀ ਆ ਪੁੱਤ, ਇੱਥੋਂ ਚੱਲ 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 ਭੱਜ। ਉਹਨੇ ਗਰਮੀ ਲੱਗੀ ਨਾ, ਭੱਜ ਗਿਆ। ਕਿੱਧਰ ਗਿਆ ਜਿੰਮੂ? ਇੱਧਰ ਆ। ਮੈਂ ਤਾਂ ਕਿਹਾ ਕਿਤੇ ਅੰਦਰ ਚਲੇ। ਕੀ ਕਰਦਾ ਹੈ ਉੱਥੇ, ਕੀ ਦੇਖਦਾ ਸੀ ਗੰਦੂ ਬੱਚਾ? ਭਾਰੀਆਂ ਭਾਰੀਆਂ ਰੋਟੀਆਂ ਬਣਾ ਲੈਣਾ, ਇੱਕ ਇੱਕ ਥੋੜ੍ਹੀ ਜਿਹੀ ਛੋਟੀ ਬਣਾ ਜਿਵੇਂ ਆਮ ਬਣਾਉਂਦੇ ਹਾਂ। ਇਹਦੇ ਫਿਰ ਪਾ ਕੇ ਸ਼ੱਕਰ ਸ਼ੱਕਰ ਤੇ ਘਿਓ ਤੇ ਚੂਰੀ ਬਣਾਉਂਦੇ ਹਾਂ। ਲਓ ਜੀ, ਚੂਰੀ ਬਣਾ ਲਈ। ਤਿੰਨ ਰੋਟੀਆਂ ਨਾ, ਦੋ ਮੋਟੀਆਂ ਮੋਟੀਆਂ, ਇੱਕ ਥੋੜ੍ਹੀ ਜਿਹੀ ਹੋ ਹਲਕੀ ਸੀ, ਤਿੰਨਾਂ ਦੀ ਚੂਰੀ ਬਣਾ ਲਈ। ਘਿਓ ਪਾ ਲਿਆ, ਸ਼ੱਕਰ ਪਾ ਲਈ। ਹੁਣ ਜਿੰਮੂ ਵੀ ਖਾਊਗਾ, ਦੇਖਿਓ ਤੁਸੀਂ। ਜਿੰਮੂ ਨੇ ਦੇਖ ਲਈ, ਜਿੰਮੂ ਤਾਂ ਬਹੁਤ ਚੂਰੀ ਦਾ ਉਹ ਹੈ, ਇਹਨੂੰ ਤਾਂ ਬਹੁਤ ਚੂਰੀ ਸਵਾਦ ਲੱਗਦੀ ਹੈ, ਦੇਖਿਓ ਤੁਸੀਂ। ਮੈਂ ਕਿਹਾ ਲੈ ਦਿਸ ਗਿਆ, ਦੇਖ ਲਓ ਚੂਰੀ ਤਾਂ ਜਿੰਨੀ ਮਰਜ਼ੀ ਹੋਵੇ। ਹਾਂ, ਬਹੁਤ ਸਵਾਦ ਬਣੀ। ਹੋਰ ਖਾਣੀ ਹੈ? ਚੂਰੀ ਹੋ ਗਈ ਖਾਲੀ, ਖਤਮ, ਸੌਰੀ, ਚੂਰੀ ਹੋ ਗਈ ਖਤਮ। ਜਿੰਮਾ ਖਾ ਗਿਆ, ਜਿੰਮਾ ਹੋਰ ਮੰਗਦਾ ਹੁਣ। ਜਿੰਮੇ ਲੈ ਆ ਦੇਖ ਹੁਣ ਮਿੱਠੇ ਵਾਲਾ ਹੱਥ ਚੂਰੀ ਵਾਲਾ ਚੱਟੂਗਾ। ਆਹ ਕੰਮ ਹੈ ਇਹਦੇ, ਗੰਦੇ ਮਾਮਾ ਕਰਦਾ ਇਹ ਬੱਚਾ। ਹਾਂ, ਸਵਾਦ ਸੀ, ਸਵਾਦ ਬਣੀ, ਸਵਾਦ ਬਣਨੀ ਹੈ। ਦੇਸੀ ਘਿਓ ਸ਼ੱਕਰ ਆਪੇ ਸਵਾਦ ਬਣਨੀ ਹੈ ਨਾ, ਹੈ ਨਾ ਵੀ ਜਿੰਮੂਆ?
ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਅੱਜ ਤਾਂ ਨਾ ਬਹੁਤ ਫਰਕ ਸੀ, ਅੱਜ ਤਾਂ ਹਵਾ ਚੱਲਦੀ ਸੀ। ਕੱਲ੍ਹ ਤਾਂ ਗਰਮੀ ਨੇ ਵੱਟ ਕੱਢੇ ਹੋਏ ਸੀ, ਇੰਨੀ ਜ਼ਿਆਦਾ ਗਰਮੀ ਹੋਈ ਸੀ। ਅੱਜ ਤਾਂ ਸਾਰਾ ਦਿਨ ਕਿਤੇ ਕਿਤੇ ਵਿੱਚੋਂ ਜੇ ਬੰਦ ਹੋਈ, ਨਹੀਂ ਤੇ ਹਵਾ ਚੱਲਦੀ ਰਹੀ ਵਧੀਆ। ਅੱਜ ਲੱਗੀ ਸੀ ਭੁੱਖ, ਪਤਾ ਨਹੀਂ ਕਿਉਂ, ਚਾਰ ਵਜੇ ਦੀ, ਸਾਢੇ ਚਾਰ ਕੁ ਵਜੇ ਲੱਗ ਗਈ। ਮੈਂ ਪਈ ਸੀ ਮੈਗੀ, ਮੈਂ ਕਿਹਾ ਸੀ ਮੈਗੀ ਬਣਾ ਲਈਏ, ਨਹੀਂ ਫਿਰ ਨਾ ਰਾਤ ਨੂੰ ਭੁੱਖ ਨਹੀਂ ਲੱਗਦੀ। ਹੁਣ ਇਹਦੇ ਨਾਲ ਚੱਲ ਆਈ ਹਾਂ, ਰੋਟੀ ਤਾਂ ਹੈਗੀ ਆ ਨਾ, ਚਲੋ ਚੂਰ ਗਈ ਆ ਤੇ ਰੋਟੀ ਖਾ ਲਈ ਹੁਣ। ਹਾਂ, ਨਹੀਂ ਕੋਈ ਪ੍ਰੋਬਲਮ ਨਹੀਂ ਹੁਣ ਕੋਈ। ਜਿੰਮੂ ਦੇ ਜਿੰਮੂ ਹੁਣ ਕੀ ਮੰਗਦਾ ਹੈ ਨਹੀਂ ਪਤਾ, ਹੁਣ ਖਾ ਲਈਏ ਆਪਾਂ। ਚਲੋ ਬਾਹਰ ਬੈਠ ਕੇ ਦੋ ਮਿੰਟ ਆ ਜਾ। ਬਹੁਤ ਸੋਹਣਾ ਮੌਸਮ ਹੈ ਪਿਆ, ਦੇਖੋ ਅੱਜ ਤਾਂ ਹਵਾ ਚੱਲਦੀ ਹੈ, ਅੱਜ ਤਾਂ ਵਧੀਆ, ਨਹੀਂ ਤਾਂ ਬਹੁਤ ਗਰਮੀ ਸੀ। ਦੇਖ ਉਹ ਮੈਂ ਲਾਇਆ। ਇੱਧਰ ਆ ਜਾ, ਇੱਧਰ ਅੰਦਰ ਪਾਣੀ ਹੈ ਨਹੀਂਗਾ। ਹਟ, ਠਹਿ ਠਹਿਰ ਜਾ, ਚੱਲ। ਆ ਤਾਂ ਮੈਂ ਕਰੇਲੇ ਦੀ ਬੀ ਲਾਤੀ ਸੀ। ਆ ਹੁਣ ਜਦੋਂ ਗਰਮੀ ਹੋਈ ਨਾ, ਸੌਰੀ ਮੀਂਹ ਪਿਆ, ਉਦੋਂ ਚੱਲ ਪਈ, ਕਦੋਂ ਦੀ ਲਾਈ ਹੋਈ ਸੀ। ਚਲ ਆ ਦੇ ਮੈਂ ਪਾਣੀ, ਆ ਜਾ ਪਾਣੀ ਦੇ, ਪਾਣੀ ਲੈਣਾ। ਆ ਵਿਚਾਰਾ ਸੁੱਕ ਚੱਲਿਆ। ਬਹੁਤ ਸੋਹਣਾ ਹੋਇਆ ਪਿਆ ਮੌਸਮ, ਹਵਾ ਦੇਖੋ ਉਧਰ ਨੂੰ ਬਾਹਲੀ ਲੱਗਦੀ ਹੈ, ਇੱਥੇ ਘੱਟ ਲੱਗਦੀ ਸਾਡੇ ਘਰ 'ਚ। ਮੇਰਾ ਮਨੀ ਪਲਾਂਟ ਵੀ ਜਮਾਂ ਹੀ ਸੁੱਕ ਗਿਆ ਸੀ, ਲੈ ਚੱਲ ਪਿਆ ਮਸਾਂ ਚੱਲੇ ਵੀ ਮੀਂਹ ਨਾਲ ਹੀ ਚੱਲੇ ਵੀ, ਬਾਰਿਸ਼ ਦੇ ਪਾਣੀ ਨਾਲ, ਨਹੀਂ ਤਾਂ ਗਿਆ ਸੀ। ਆ ਪਤਾ ਨਹੀਂ ਕਾਹਦੇ ਵਿੱਚ ਵੇਲ ਹੋਈ ਪਈ ਹੈ। ਜਿਮੋ ਨਾ ਪਤਾ, ਪੱਤੇ ਨਹੀਂ ਖਾਣੇ। ਆ ਵੀ ਵਿਚਾਰਾ ਕਮਲਾ ਗਿਆ, ਪਾਣੀ ਦੇ ਧਿਆਨ ਨਹੀਂ ਰਹਿੰਦਾ ਹੁਣ, ਕਿਉਂਕਿ ਉਹਨਾਂ ਨੂੰ ਹਜੇ ਲੋੜ ਨਹੀਂ ਨਾ ਪਈ ਪਾਣੀ ਦੀ, ਇਸ ਕਰਕੇ ਇਹਦਾ ਵੀ ਨਹੀਂ ਧਿਆਨ ਰਿਹਾ। ਆ ਜਾ, ਬਾਰਿਸ਼ ਦਾ ਪਾਣੀ ਸੀਗਾ। ਚਲ ਆ ਜਿਮੂ, ਜਿੰਮ ਤਾਂ ਲਾ, ਜਿਮੂ ਤਾਂ ਲੱਗ ਗਿਆ। ਪਾਣੀ ਪੀਣਾ ਉਹਦੇ ਚ ਹੋਊਗਾ, ਚੱਲ ਦੇਖ ਭਾਂਡੇ। ਪਾਣੀ ਭਾਲਦੀ ਫਿਰਦੀ ਬਾਹਰ, ਏਸੀ ਕੱਲਾ ਚੱਲੀ ਜਾਂਦਾ। ਹਾਂ ਬਈ ਪਾਣੀ ਹੈ ਨਹੀਂ, ਖਾਲੀ ਪਿਆ, ਤਾਂ ਹੀ ਭਾਲਦਾ ਸੀ। ਹਾਏ ਹਾਏ ਕਿੰਨੀ ਪਿਆਸ ਲੱਗੀ ਸੀ, ਤਾਂ ਹੀ ਫਿਰਦਾ ਸੀ ਉੱਥੇ ਪਾਣੀ ਭਾਲਦਾ ਜਿਮਨ। ਲੈ ਸਾਰਾ ਪੀ ਲਈ, ਮੈਨੂੰ ਤਾਂ ਲੱਗਦਾ ਠੰਡਾ ਪਾਣੀ ਪਾਇਆ ਸੀ, ਠੰਡਾ ਠੰਡਾ ਬੋਤਲ, ਉਹ ਬੋਤਲ ਵਾਲਾ ਪਾਇਆ ਸੀ। ਚਲੋ ਪੀ ਲਿਆ। ਸੱਤ ਹੋ ਗਏ, ਫਿਰ ਕਦੋਂ ਸਬਜ਼ੀ ਲਿਆਉਣਗੇ, ਕਦੋਂ ਕੱਟਾਂਗੇ, ਕਦੋਂ ਬਣਾਵਾਂਗੇ। ਮੈਨੂੰ ਰਾਤ ਨੂੰ ਨਾ ਆਦਤ ਨਹੀਂ, ਮੈਨੂੰ ਰਾਤ ਨੂੰ ਸਬਜ਼ੀ ਭੈੜੀ ਲੱਗਦੀ ਹੈ। ਚੱਲ ਉਰੇ ਆ ਜਾ, ਗਰਮੀ ਆ ਬਾਹਰ। ਹੁਣ ਤਾਂ ਉੱਥੇ ਜੇ ਉਹ ਗਲੀ 'ਚ ਖੜ ਗਏ ਫਿਰ ਤਾਂ ਹੁਣ ਟਾਈਮ ਨਹੀਂ ਗਲੀ 'ਚ ਖੜਨ ਨਾ, ਮੈਨੂੰ ਆਦਤ ਹੈ। ਤੇ ਆ ਜਾ, ਉੱਥੇ ਹਵਾ ਚੱਲੀ ਜਾਂਦੀ, ਵਧੀਆ ਲੱਗਦੀ ਹੈ ਕੈਮਰੇ ਵਿੱਚ ਦੀ।
ਲੈ, ਹੁਣ ਕੀ ਭਾਲਦਾ? ਬੈਠ ਜਾ ਆਰਾਮ ਨਾਲ। ਉਹ ਦੇਖੀ ਏਸੀ ਚੱਲੀ ਜਾਂਦਾ। ਦੇਖੋ, ਸਾਰਾ ਦਿਨ ਏਸੀ ਚੱਲੀ ਜਾਂਦਾ, ਬਿੱਲ ਬਹੁਤ ਆ ਗਿਆ ਕੱਲ੍ਹ ਸਤਾਰਾਂ ਹਜ਼ਾਰ। ਦੇਖ ਲਓ, ਸਤਾਰਾਂ ਹਜ਼ਾਰ ਬਿੱਲ ਥੋੜ੍ਹਾ। ਹੁਣ ਦੇਖੋ, ਚਾਦਰ ਚਾਦਰ ਚਾਦਰ। ਮੰਜੇ ਤੇ ਬਹਿਣਾ, ਮੰਜੇ ਤੇ ਬੈਠਣਾ, ਮੰਜੇ ਤੇ ਬੈਠਣਾ ਹੈ ਨਹੀਂ। ਰਾਤ ਨੂੰ ਨਹੀਂ ਬੈਠਦੀ, ਅੱਧੀ ਕੁ ਰਾਤ ਤੋਂ ਪਈ ਹੁੰਦੀ ਹੈ ਮੰਜੇ ਤੇ। ਤੇ ਊਂ ਤਾਂ ਉਹਦੀ ਦੋ ਕੁ ਮਿੰਟ ਬੈਠਦੀ ਜਦੋਂ ਉਠਾਈ ਦਾ ਤੇ ਉਹਦੀ ਨਾਲ ਨਾਲ ਉੱਠ ਕੇ ਭੱਜ ਜਾਂਦੀ ਹੈ। ਤੇ ਫਿਰ ਇਹ ਮੈਂ ਅੱਧੀ ਕੁ ਰਾਤ ਤੋਂ ਕਈ ਵਾਰ ਮੈਂ ਜਾਗ ਖੁੱਲ੍ਹਦੀ, ਮੈਂ ਦੇਖਦੀ ਉਹ ਤਾਂ ਸੁੱਤੀ ਪਈ ਹੁੰਦੀ ਘੂਕ ਮੰਜੇ ਤੇ। ਮੰਜਾ ਕਿੱਥੇ ਤੇ ਚਾਦਰ ਕਿੱਥੇ ਆ? ਚਾਦਰ ਦੱਸੀ ਕਿੱਥੇ ਆ? ਚਾਦਰ ਕਿੱਥੇ ਆ? ਉਹ ਸੀ ਚਾਦਰ। ਮਾਊ ਕਿੱਥੇ? ਮਾਊ ਦੱਸ ਦੇ, ਮਾਊ ਕਿੱਥੇ ਆ? ਮਾਊ ਕਿੱਥੇ ਸੀ? ਮਾਊ ਛੱਤ ਤੇ ਦੱਸਦੀ ਹੁੰਦੀ। ਮਾਊ ਕਿੱਥੇ ਆ? ਛਿਪਕਲੀ ਨੂੰ ਕਹਿੰਦੀ ਹੁੰਦੀ, ਮਾਊ ਕਿੱਥੇ ਆ? ਉਹ ਸੀ ਉੱਪਰ। ਕਿੱਥੇ ਮਾਊ? ਉਹ ਸੀ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ।